ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ। ਹਾਂ, ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਫਰੀਦਾ ਚਿੰਤ ਖਟੋਲਾ ਵਾਣ, ਦੁੱਖ ਬਿਰਹ ਵਿਛਾਵਣ ਲੇਫ। ਫਰੀਦਾ ਚਿੰਤ ਖਟੋਲਾ ਵਾਣ, ਦੁੱਖ ਬਿਰਹ ਵਿਛਾਵਣ ਲੇਫ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ। ਕਬੀਰ ਬਿਰਹੋਂ ਭੁਯੰਗਮ ਮਨ ਵਸੈ, ਮੰਤ ਨ ਮਾਨੈ ਕੋਏ। ਰਾਮ ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ।
ਹਾਂ, ਵਿਛੋੜਾ ਸੁਣੇ ਦੁੱਖ ਵਿਨ ਡਿਠੇ ਮਰਿ ਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤੀਰੋਧ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ, ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੈ ਵਿਹੂਣੀ, ਪਿਰ ਛੈਲ ਛਬੀਲਾ ਛੱਡ ਗਵਾਇਓ ਦੁਰਮਤ ਕਰਮ ਵਿਹੂਣੀ। ਨਾ ਹਉ ਭੁੱਲੀ ਨਾ ਹਉ ਚੁੱਕੀ ਨਾ ਮੈਂ ਨਾਹੀ ਦੋਸਾ, ਜਿਤ ਹਉ ਲਾਈ ਤਿਤ ਹਉ ਲੱਗੀ ਤੂੰ ਸੁਣ ਸੱਚ ਸੰਦੇਸਾ। ਸਾਈ ਸੁਹਾਗਣ ਸਾਈ ਭਾਗਣ ਜੈ ਪਿਰ ਕਿਰਪਾ ਧਾਰੀ, ਪਿਰ ਔਗਣ ਤਿਸ ਕੇ ਸਭ ਗਵਾਏ ਗਲ ਸੇਤੀ ਲਾਏ ਸਵਾਰੀ। ਕਰਮਹੀਨ ਧਨ ਕਰੈ ਬੇਨੰਤੀ ਕਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੈ ਰਲੀਆਂ, ਸਭ ਸੁਹਾਗਣ ਮਾਣੈ ਰਲੀਆਂ, ਇੱਕ ਦੇਵੋ ਰਾਤ ਮੁਰਾਰੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ, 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 ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੇ ਦੁੱਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹੋ ਹਰ ਬਿਨ ਦੂਜਾ ਅਵਰ ਨਾ ਜਾਣਾ। ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਓ। ਹਾਂ, ਹਰ ਪ੍ਰਭ ਪਿਆਰਾ ਦੱਸੈ ਜੀਓ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੈਂ ਹਰ ਪ੍ਰਭ ਦੱਸੋ ਮੈਂ ਭੁੱਖ ਲਗਾਈ। ਮੇਰੀ ਸਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਵਣ ਭੀਜੈ ਜੀਓ। ਫੁੱਲ ਬਾਗ ਨਾ ਸੁਹਾਏ, ਬੂਟੇ ਸਭ ਮੁਰਝਾਏ, ਦਰਸ਼ਨ ਅਬ ਨਾ ਬਿਹਾਏ, ਬਹੁਤ ਫੇਰ ਭਇਆ। ਐਸੇ ਬਾਣ ਬਿਰਹੋਂ ਲਾਏ, ਮੁੱਕਦੀ ਰੋਂਦਿਆਂ ਜਿੰਦ ਜਾਏ। ਸੌਖਾ ਦਮ ਨਹੀਂ ਆਏ, ਦਰਸ਼ਨ ਦੀਦ ਭਇਆ। ਮੇਰੇ ਮਿਹਰਾਂ ਵਾਲੇ ਸਾਈਂ ਆਵੀਂ, ਦੇਰ ਨਾ ਲਗਾਵੀਂ, ਛੇਤੀ ਦਰਸ ਦਿਖਾਵੀਂ, ਕੋਈ ਉਡੀਕ ਰਿਹਾ। ਸੁਣ ਨਾ ਪ੍ਰਭੂ ਜੀਓ ਅਕੇਲੜੀ ਬਣ ਮਾਹੇ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡੈ ਕਾਗ। ਉਹ ਅਜੇ ਸੋ ਰੱਬ ਨਾ ਬੌੜਿਓ, ਅਜੇ ਸੋ ਰੱਬ ਨਾ ਬੌੜਿਓ, ਦੇਖ ਬੰਦੇ ਕੇ ਭਾਗ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ, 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 ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਬੋਲੋ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਘਣੇ ਜੰਗਲਾਂ ਚੋਂ ਪਈ ਆਵਾਜ਼ ਕੰਨੀ ਤੇ ਕਹਿਣਾ ਹਾਲ ਮੁਰੀਦਾਂ ਦਾ ਪਿਆਰਿਆਂ ਨੂੰ। ਘਣੇ ਜੰਗਲਾਂ ਚੋਂ ਪਈ ਆਵਾਜ਼ ਕੰਨੀ ਤੇ ਕਹਿਣਾ ਹਾਲ ਮੁਰੀਦਾਂ ਦਾ ਪਿਆਰਿਆਂ ਨੂੰ। ਤੇਰੇ ਬਾਝ ਹੈ ਮਿੱਤਰਾ ਰੋਗ ਭਾਰੀ, ਜਿਵੇਂ ਨਾਗਾਂ ਦੀ ਸੇਜ ਸਵਾਰਿਆਂ ਨੂੰ। ਖਾਣਾ ਪੀਣਾ ਬਾਝ ਹੈ ਜ਼ਹਿਰ ਤੁਹਾਡੇ, ਤੇ ਭੱਠ ਊਚੜੇ ਮਹਿਲ ਚੁਬਾਰਿਆਂ ਨੂੰ। ਦਿਸਣ ਸੂਲ ਸੁਰਾਹੀ ਤੇ ਖੰਜਰ ਪਿਆਲੇ, ਦਿਸਣ ਸੂਲ ਸੁਰਾਹੀ ਤੇ ਖੰਜਰ ਪਿਆਲੇ, ਤੇ ਵਾਹ ਵਾਹ ਸੱਥਰ ਵਾਹ ਵਾਹ ਯਾਰ ਦੇ ਸੱਥਰ ਗੁਜ਼ਾਰਿਆਂ ਨੂੰ। ਸੁਪਨੇ ਹੋਏ ਦਰਸ਼ਨ ਤੁਹਾਡੇ ਨੈਣ ਅੰਧੇਰਾ ਛਾਇਆ, ਅਸੀਂ ਵੀ ਸਤਿਗੁਰ ਤੇਰੇ ਹੀ ਹਾਂ, ਕੀ ਤੈਨੂੰ ਤਰਸ ਨਾ ਆਇਆ। ਮੇਰੀ ਇੱਕ ਤਾਂ ਮੰਨ ਗਰੀਬਣੀ ਦੀ, ਮੈਂ ਮੰਨਿਆ ਤੈਨੂੰ ਪਰਵਾਹ ਕੋਈ ਨਾ। ਮੇਰੀ ਇੱਕ ਤੇ ਮੰਨ ਗਰੀਬਣੀ ਦੀ, ਮੈਂ ਮੰਨਿਆ ਤੈਨੂੰ ਪਰਵਾਹ ਕੋਈ ਨਾ। ਕਲਗੀਆਂ ਵਾਲਿਆ ਦੇ ਦੀਦਾਰ ਸਾਨੂੰ, ਤੇਰੇ ਦਰਸ ਬਿਨ ਜਿਉਣ ਦੀ ਚਾਹ ਕੋਈ ਨਾ। ਚੁੰਮਾ ਚਰਨ ਜੇ ਆਪ ਦਾ ਮੇਲ ਹੋਵੇ, ਤੇਰੀ ਮਿਹਰ ਬਾਝੋਂ ਸਾਡੀ ਵਾਹ ਕੋਈ ਨਾ। ਧੰਨ ਭਾਗ ਜੇ ਦਸ਼ਮੇਸ਼ ਮਿਲੇ ਮੈਨੂੰ, ਆ ਧੰਨ ਭਾਗ ਜੇ ਮਿਲੇ ਦਸ਼ਮੇਸ਼ ਮੈਨੂੰ, ਤੇਰੇ ਨਾਲ ਦੀ ਹੋਰ ਦਰਗਾਹ ਕੋਈ ਨਾ। ਬੁਲਬੁਲ ਤੇ ਗੁਲਤਾਨ ਤੇਰੀ ਵਿੱਚ ਦੋਵੇਂ ਰਸਤਾ ਭਾਲੇ ਵਿੱਚ ਸਮਾਲੇ। ਇੱਕਦਮ ਆ ਜਾ ਬਾਗ ਮੇਰੇ ਵਿੱਚ ਸਤਿਗੁਰ ਕਲਗੀਆਂ ਵਾਲੇ ਕਰੋ ਨਿਰਾਲੇ। ਭਾਂਬੜ ਅੱਗ ਵਿਛੋੜੇ ਵਾਲੀ ਤਨ ਤੇ ਜਿਗਰ ਜਲਾਂਦੀ, ਐਸੀ ਭੜਕੀ ਅੱਗ ਬਿਰਹੋਂ ਦੀ ਜੋ ਸੁਣਦਾ ਸੋ ਜਲ ਜਾਂਦਾ। ਤੇਰੀ ਮਿਹਰ ਇਸ਼ਾਰੇ ਸਾਨੂੰ ਤੇਰੇ ਜੋਗਾ ਕੀਤਾ, ਇਹ ਦਿਲ ਮੋੜਿਆ ਮੁੜਦਾ ਨਾਹੀ ਵਿੱਚ ਮੁਹੱਬਤ ਸੀਤਾ। ਖੁਸ਼ੀ ਨਸ਼ੇ ਵਿੱਚ ਮਸਤ ਪ੍ਰਭੂ ਜੀ ਇਧਰ ਚਰਨ ਟਿਕਾਵੀਂ। ਉਹ ਜੰਗਲ ਦੇ ਇੱਕ ਫੁੱਲ ਨਿਮਾਣੇ ਵੱਲ, ਉਹ ਜੰਗਲ ਦੇ ਇੱਕ ਫੁੱਲ ਨਿਮਾਣੇ ਵੱਲ, ਆ ਵੱਲ ਵੀ ਝਾਤੀ ਪਾਵੀਂ। ਦਰਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ, ਦਰਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ, ਦਰਸ ਦਿਖਾ ਜਾ,
ਕਲਗੀਆਂ ਵਾਲੇ ਪ੍ਰੀਤਮ ਦਰਸ ਦਿਖਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ
ਦਰਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ, ਦਰਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ।
ਦਰਸ ਦਿਖਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ,
ਕਲਗੀਆਂ ਵਾਲੇ ਪ੍ਰੀਤਮ ਮੇਰੇ, ਬਾਜਾਂ ਵਾਲੇ ਪ੍ਰੀਤਮ।
ਕਲਗੀਆਂ ਵਾਲੇ ਪ੍ਰੀਤਮ ਮੇਰੇ, ਬਾਜਾਂ ਵਾਲੇ ਪ੍ਰੀਤਮ,
ਕਲਗੀਆਂ ਵਾਲੇ ਪ੍ਰੀਤਮ ਮੇਰੇ, ਬਾਜਾਂ ਵਾਲੇ ਪ੍ਰੀਤਮ।
ਕਲਗੀਆਂ ਵਾਲੇ ਪ੍ਰੀਤਮ ਮੇਰੇ, ਬਾਜਾਂ ਵਾਲੇ ਪ੍ਰੀਤਮ,
ਦਰਸ ਦਿਖਾ ਜਾਵੀਂ ਕਲਗੀਆਂ ਵਾਲੇ ਪ੍ਰੀਤਮ, ਫੇਰਾ ਪਾ ਜਾਵੀਂ ਬਾਜਾਂ ਵਾਲੇ ਪ੍ਰੀਤਮ, ਦਰਸ ਦਿਖਾ ਜਾਵੀਂ।
ਬਾਜਾਂ ਵਾਲੇ ਪ੍ਰੀਤਮ ਫੇਰਾ ਪਾ ਜਾਵੀਂ, ਕਲਗੀਆਂ ਵਾਲੇ ਪ੍ਰੀਤਮ।
ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਆਏ ਨੀ ਤੂੰ ਵੱਡ ਸਵੇਰੇ, ਮੇਰੇ ਵੱਲ ਪ੍ਰੀਤਮ ਦੇ ਜਾਵੀਂ। ਜੋ ਕੁਝ ਬੀਤਿਆ ਹਾਲ ਅਸਾਡਾ, ਮੇਰੇ ਪ੍ਰੀਤਮ ਨੂੰ ਆਖ ਸੁਣਾਵੀਂ। ਓ ਰਾਹੀ ਤੂੰ ਜਾਣੇ ਵਾਲੇ, ਸਾਡਾ ਇੱਕ ਸੁਨੇਹਾ ਕਹਿਣਾ। ਯਾਦ ਤੇਰੀ ਵਿੱਚ ਜੀਵਨ ਮੇਰਾ, ਰੱਖ ਚਰਨਾਂ ਵਿੱਚ ਲੈਣਾ। ਖੜੀ ਕਿਨਾਰੇ ਕੂਕ ਪੁਕਾਰਾਂ, ਸਾਈਂ ਨੂੰ ਪਈ ਵਾਜਾਂ ਮਾਰਾਂ। ਆ ਸਾਈਂ ਮੈਂ ਤਨ ਮਨ ਵਾਰਾਂ, ਅਲਵਲ ਲਲੀ ਝੱਲੀ ਹਾਂ। ਜੀ ਤਰਸੇ ਉਡਾ ਮਿਲ ਪਿਆਰੇ, ਲੁੱਚ ਜਾਵਾਂ ਪਾਰ ਕਿਨਾਰੇ। ਜੀ ਤਰਸੇ ਉੱਡਾ ਮਿਲ ਪਿਆਰੇ, ਲੋਚਾਂ ਜਾਵਾਂ ਪਾਰ ਕਿਨਾਰੇ। ਜਾਵਾਂ ਮੈਂ ਕਿਸ ਓਟ ਸੁਹਾਰੇ, ਸਿੱਕਦੀ ਖੜੀ ਇਕੱਲੀ ਹਾਂ।
ਉਤ ਵੱਲ ਜਾਣੋ ਵਰਜ ਰਹਾਣੀ, ਇਤ ਵੱਲ ਖੜਿਆ ਉਮਰ ਵਿਹਾਣੀ। ਜਾਏ ਨਾ ਸਕਾਂ ਆਪ ਨਿਮਾਣੀ, ਦੁਖੀਆ ਖੜੀ ਦਵੱਲੀ ਹਾਂ। ਆਵੋ ਪ੍ਰੀਤਮ ਦਰਸ ਦਿਖਾਵੋ, ਕਰੋ ਮਿਹਰ ਜਾਂ ਫੇਰਾ ਪਾਵੋ। ਸਿੱਕਦੀ ਚਰਨੀ ਆਣ ਲਗਾਵੋ, ਬੌਰੀ ਹੋ ਹੁਣ ਝੱਲੀ ਹਾਂ। ਤੂੰ ਆਖੀ ਜਾ ਕੇ ਮਾਹੀ ਨੂੰ, ਉਸ ਅਰਸ਼ੀ ਜੋਤ ਇਲਾਹੀ ਨੂੰ। ਇੱਕ ਰੂਪਈ ਅਰਜ਼ਾਂ ਕਰਦੀ ਏ, ਅੱਖਾਂ ਵਿੱਚ ਹੰਝੂ ਭਰਦੀ ਏ। ਹੱਥ ਜੋੜ ਕੇ ਉਸਨੇ ਚਰਨਾਂ ਵਿੱਚ, ਹਾਂ ਹੱਥ ਜੋੜ ਕੇ ਉਸਦੇ ਚਰਨਾਂ ਵਿੱਚ, ਮੇਰਾ ਵੀ ਸੀਸ ਨਿਵਾ ਦੇਵੀਂ। ਕੀ ਭੇਟਾ ਉਸ ਨੂੰ ਘੱਲਾਂ ਮੈਂ, ਕਿਵੇਂ ਦੱਸਾਂ ਦਰਦ ਦੀਆਂ ਗੱਲਾਂ ਮੈਂ। ਤਾਂਘਾਂ ਦੀ ਅਗਨੀ ਬੁਝਦੀ ਨਾਹੀ, ਹੁਣ ਪਾਸ ਤਾਂ ਮੇਰੇ ਕੁਝ ਵੀ ਨਹੀਂ। ਮੈਂ ਹੰਝੂਆਂ ਦਾ ਹਾਰ ਪਰੋਇਆ ਏ, ਮੈਂ ਹੰਝੂਆਂ ਦਾ ਹਾਰ ਪਰੋਇਆ ਏ, ਇਹੋ ਹੀ ਭੇਟ ਚੜਾ ਦੇਵੀਂ। ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਗੁਰੂ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਨਿਰੰਕਾਰ,
ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਗੁਰੂ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ ਤੂੰ
ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ,
ਨਿਰੰਕਾਰ, ਤੂੰ ਨਿਰੰਕਾਰ,
ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ।
ਨਿਰੰਕਾਰ, ਤੂੰ ਨਿਰੰਕਾਰ।
ਧੰਨ ਮੇਰੇ ਬਾਬਾ ਜੀ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਮੇਰੇ ਬਾਬਾ ਨਾਨਕ ਤੂੰ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਨਿਰੰਕਾਰ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਨਾਨਕ ਜਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਮਿਹਰਾਂ ਵਾਲਿਆਂ ਮਿਹਰ ਦੀ ਨਜ਼ਰ ਹੋਈ, ਵੱਜੇ ਜੰਗਲਾਂ ਵਿੱਚ ਰਬਾਬ ਤੇਰੀ। ਝਾੜ ਚੀਂਬਿਆਂ ਪਰਬਤਾਂ ਕੰਦਰਾਂ ਚੋਂ, ਧੁਨੀ ਗੂੰਜਦੀ ਸਤ ਕਰਤਾਰ ਤੇਰੀ। ਉੱਚੇ ਪਰਬਤਾਂ ਉੱਚੀਆਂ ਘਾਟੀਆਂ ਤੇ, ਨਾਲ ਸਿੱਧਾਂ ਦੇ ਹੋਈ ਗੁਫਤਾਰ ਤੇਰੀ। ਲੈ ਕੇ ਚੜ੍ਹਦਿਓਂ ਲਹਿੰਦਿਓਂ ਉੱਤਰ ਦੱਖਣ, ਉਸਤਤ ਹੋਵਦੀ ਵਿੱਚ ਸੰਸਾਰ ਤੇਰੀ। ਹੁੰਦੇ ਸ਼ੁਰੂ ਤੋਂ ਸ਼ੁਰੂ ਅਵਤਾਰ ਆਏ, ਜਦੋਂ ਜਦੋਂ ਬਣਦੀ ਔਖੀ ਬੰਦਿਆਂ ਤੇ, ਤਦੋਂ ਤਦੋਂ ਹੀ ਕਰਨ ਉਧਾਰ ਆਏ। ਰਾਮਚੰਦ ਸੁਆਮੀ ਕਾਰਨ ਕਰਨ ਹੋ ਕੇ, ਕਾਰਨ ਵਸ ਹੋ ਕੇ ਰਾਵਣ ਮਾਰਿਆ ਏ। ਭਗਤ ਜਨਾਂ ਦੇ ਕਸ਼ਟ ਨਿਵਾਰਨੇ ਨੂੰ, ਓੜ ਕਮਲੀ ਕ੍ਰਿਸ਼ਨ ਮੁਰਾਰ ਆਏ। ਜਦੋਂ ਦੁਖੀ ਕੀਤੇ ਹਿੰਦੂ ਜ਼ਾਲਮਾਂ ਨੇ, ਤਦੋਂ ਆਪ ਨਾਨਕ ਨਿਰੰਕਾਰ ਆਏ। ਜਦੋਂ ਜੰਗ ਤੇ ਜੁੱਧ ਦਾ ਵਕਤ ਆਇਆ, ਜਦੋਂ ਜੰਗ ਤੇ ਜੁੱਧ ਦਾ ਵਕਤ ਆਇਆ, ਤਦੋਂ ਪਕੜ ਖੰਡਾ ਕਲਗੀ ਧਾਰ ਆਏ, ਤਦੋਂ ਪਕੜ ਖੰਡਾ ਕਲਗੀ ਧਾਰ ਆਏ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਕੋਈ। ਸਭ ਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਿ ਨਾਗ
ਹਰ ਮਾਰਿਆ, ਪ੍ਰਹਿਲਾਦ ਤਰਾਇਆ ਰਾਮ ਰਾਜੇ।
ਅਹੰਕਾਰੀਆਂ ਨਿੰਦਕਾਂ ਪਿੱਠ ਤੇ, ਨਾਮਦੇਵ ਮੁਖ ਲਾਇਆ RAM ਰਾਜੇ। ਜਨ ਨਾਨਕ ਐਸਾ ਹਰ
ਸੇਵਿਆ, ਅੰਤ ਲਏ ਛਡਾਇਆ ਰਾਮ ਰਾਜੇ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜੀਐ ਆਪੇ ਪੂਰਨ ਦੇ।
ਤੁਧ ਸਮਾਏ ਰਹਿਣ ਖੜੇ।
ਇਕ ਨਿਹਾਲੀ ਪੈ ਸਭ ਨਿਕ ਰਹਿਣ ਖੜੇ।
ਸਵਾਰੇ ਨਾਨਕਾ
ਆਪੇ ਸਾਜੇ ਕਰੇ ਆਪ ਜਾਏ ਰੱਖੇ ਆਪ।
ਤੁਧ ਪਾਏ ਗਏ ਸਭ ਪਾਪ।
ਕਿਸ ਨੂੰ ਕਹੀਐ ਨਾਨਕਾ ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਵਾ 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 ਕਹਿ ਨਾ ਜਾਇ। ਸੋ ਕਰਦਾ ਕਾਦਰ ਕਰੀਮ ਦੇ ਜੀਆਂ ਵਾ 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 ਰਿੰਗ ਸਬਾਈ। ਸਾਈ ਕਾਰ ਕਮਾਵਣੀ ਤੁਰ ਛੋਟੀ ਵਾ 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 ਤਿੰਨੇ ਪਾਏ। ਨਾਨਕ ਕੀ ਬਾਹਰੀ ਅਰ ਦੂਜੀ ਵਾ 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 ਨਹੀਂ ਜਾ। ਸੋ ਕਰੇ ਜੇ ਵਾ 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 ਤਿਸ ਰਜਾਇ ਰਜਾਇ ਰਜਾਇ। ਸਤ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਪੌੜੀ ਵੱਡੇ ਕਿਆ ਵਡਿਆਈਆਂ ਕੁਝ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰਮ ਜੈ ਜੀਆ ਜਗ ਸੰਭਾਏ। ਸਾਈ ਕਾਰ ਕਮਾਵ ਨਿਤ ਜੋੜੀ ਤਿੰਨੈ ਪਾਏ, ਨਾਨਕ ਏਕੀ ਬਹਾਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸਦਾ ਜਾਏ, ਸੋ ਕਰੇ ਜਿਤ ਸਦ ਸਤਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਦਾ ਗਾਵੋ ਹਰੀ ਤੇਰਾ ਮਨ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਆਨੰਦ ਸਦਾ ਰੋ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਅਗਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰੋ ਨਾਲੇ,
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਸਦਾ ਤੇਰੇ ਸੁਖ ਮਿਲੈ ਤੁਝੇ ਸੁਭਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਤੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ
ਭੁੱਖਾ ਸਭ ਕਰ ਸਾਥ ਸੁਖ ਮਨਾਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਾਚ ਨਾਮ ਵਸਿਆ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ ਕਾਲਾ ਜਿਤ ਕਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਗੁਰ ਚਰਣੋਂ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੇ ਸਕੋ ਆਤਤ ਕਰੇ ਅਨਹਦ ਵਾਜੇ।
ਸੰਤ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭਾਇਆ ਉਤਰੇ ਸਗਲ ਵਿਸੂਰੇ।
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪ੍ਰੀਤੈ ਤੇ ਗੁਰ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ ਦਾਈ ਦਾਇਆ ਖੇਲੇ ਸਗਲ।
ਮਾਤਾ ਧਰਤ ਮਹਾਤ,
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ।